ਦਲਜੀਤ ਸਿੰਘ ਜੀ, ਗੱਲ ਕਰਾਂਗੇ ਆਪਾਂ ਯੂਐਸ ਦੇ ਵਿੱਚ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੀ, ਜਿਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਇੱਕ ਐਕਸੀਡੈਂਟ ਹੋਇਆ ਸੀ ਜਿਸ ਵਿੱਚ ਤਿੰਨ ਗੋਰਿਆਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਖਬਰਾਂ ਅਤੇ ਕੁਝ ਫੇਕ ਖਬਰਾਂ ਵੀ ਚੱਲੀਆਂ। ਬਹੁਤ ਤਰੀਕੇ ਦੇ ਨਾਲ ਲੋਕਾਂ ਨੂੰ ਕਹਿ ਲਓ ਕਿ ਗੁੰਮਰਾਹ ਕਰਨ ਦੀਆਂ ਕੋਸ਼ਿਸ਼ਾਂ ਵੀ ਕੀਤੀ ਗਈਆਂ ਨੇ, ਜਿਸ ਦਾ ਤੁਸੀਂ ਆਪਣੀ ਪਿਛਲੀ ਇੰਟਰਵਿਊ ਵਿੱਚ ਸਾਰਾ ਖੁਲਾਸਾ ਕੀਤਾ ਸੀ, ਸਾਰਾ ਸੱਚ ਤੁਸੀਂ ਬਿਆਨ ਕੀਤਾ ਸੀਗਾ। ਅੱਜ ਆਪਾਂ ਗੱਲਬਾਤ ਕਰਾਂਗੇ, ਕਿਵੇਂ ਦੇਖਦੇ ਹੋ ਉਸ ਨੂੰ ਕੀ ਸਜ਼ਾ ਹੋ ਸਕਦੀ ਹੈ, ਜੋ ਪਟੀਸ਼ਨ ਚੱਲਦੀ ਪਈ ਹੈ ਜਿਸ ਨੂੰ ਤੁਸੀਂ ਸਾਰਾ ਕੁਝ ਦੱਸ ਦਿੱਤਾ ਸੀਗਾ, ਉਸ ਦੇ ਕਿਸ ਨੂੰ ਫਾਇਦੇ ਹੋ ਰਹੇ ਨੇ, ਉਸ ਪਟੀਸ਼ਨ ਪਿੱਛੇ ਕਿਸ ਦਾ ਹੱਥ ਸੀ, ਕਿਵੇਂ ਲੋਕਾਂ ਨੂੰ ਤੁਸੀਂ ਅਵੇਅਰ ਕਰੋਗੇ, ਇਹ ਸਾਰੀ ਘਟਨਾਕ੍ਰਮ ਤੁਸੀਂ ਕਿਵੇਂ ਦੇਖਦੇ ਹੋ? ਕੋਈ ਇੱਕ ਟਰੱਕ ਡਰਾਈਵਰ ਸੀਗਾ, ਲੱਖਾਂ ਰੁਪਏ ਲਾ ਕੇ ਉਹ ਉੱਥੇ ਪਹੁੰਚਿਆ ਹੋਣਾ, ਹੁਣ ਉਸ ਦੀ ਆਪ ਦੀ ਜ਼ਿੰਦਗੀ ਖਰਾਬ, ਪਿੱਛੇ ਕਿਹਾ ਜਾਂਦਾ ਕਿ ਉਸ ਦੇ ਇੱਕ ਮਦਰ ਨੇ, ਉਹਨਾਂ ਦੀ ਜ਼ਿੰਦਗੀ ਖਰਾਬ। ਕੋਈ ਲੱਗਦਾ ਕਿ ਕਿਸੇ ਤਰੀਕੇ ਨਾਲ ਕੋਈ ਹੱਲ ਨਿਕਲ ਸਕਦਾ ਹੈ, ਕੋਈ ਸਜ਼ਾ ਘੱਟ ਹੋ ਜਾਵੇ, ਕੋਈ ਉਹਨਾਂ ਨੂੰ ਕਹਿ ਲਓ ਕਿ ਤਰਸ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਸਜ਼ਾ ਦੇ ਵਿੱਚ ਕੁਝ ਰਿਆਇਤ ਮਿਲ ਜਾਵੇ, ਕੀ ਕਹੋਗੇ ਇਸ ਬਾਰੇ ਤੁਸੀਂ?
ਅ, ਦੇਖੋ, ਸਭ ਤੋਂ ਪਹਿਲਾਂ ਤੇ ਆਪਾਂ ਇਹ ਗੱਲ ਕਰੀਏ, ਜਿਹੜੀ ਤੁਸੀਂ ਸਜ਼ਾ ਦੀ ਗੱਲ ਕੀਤੀ ਹੈ, ਸਾਨੂੰ ਇੰਨਾ ਕੁ ਨਿਸ਼ਚਿਤ ਰਹਿਣਾ ਚਾਹੀਦਾ, ਇੰਨਾ ਕੁ ਸਾਨੂੰ ਸੈਟੀਸਫੈਕਸ਼ਨ ਹੋਣੀ ਚਾਹੀਦੀ ਹੈ ਕਿ ਇਹ ਅਮਰੀਕਾ ਹੈ, ਨਾ ਕਿ ਅਰਬ। ਅਰਬ ਉਹ ਕੰਟਰੀ ਹੈ, ਸਾਊਦੀ ਅਰਬ ਵਰਗੇ ਜਾਂ ਹੋਰ ਮੁਲਕ, ਜਿੱਥੇ ਅ, ਤੁਹਾਡੇ ਕਈ ਵਾਰੀ ਇਦਾਂ ਦੀਆਂ ਖਬਰਾਂ ਵੀ ਚੱਲਦੀਆਂ ਟੀਵੀਆਂ ਦੇ ਉੱਤੇ ਕਿ ਲਓ ਜੀ, ਬਲੱਡ ਮਨੀ ਇਕੱਠੀ ਕਰਨੀ ਪੈਣੀ ਹੈ ਕਿਉਂਕਿ ਉਹਨੂੰ ਫਾਂਸੀ ਹੋਣ ਜਾ ਰਹੀ ਹੈ, ਜਾਂ ਫਿਰ ਹੋਰ ਬੜੇ ਭੈੜੇ ਭੈੜੇ ਕਾਨੂੰਨ ਅਰਬ ਦੇ ਬਣਾਏ ਹੋਏ ਨੇ। ਸੋ UK UK U S A, Canada, America ਜਿਹੜੀਆਂ ਫਾਈਵ ਆਈਜ਼ ਨੇ, ਸੋ ਇਹ ਜਾਣੀਆਂ ਜਾਂਦੀਆਂ ਆਪਣੇ ਕਾਨੂੰਨ ਕਰਕੇ, ਲਾਅ ਕਰਕੇ। ਸੋ ਇਸ ਕਰਕੇ ਅ, ਜਿੱਥੋਂ ਤੱਕ ਸਾਨੂੰ ਉਮੀਦ ਹੈ ਕਿ ਜਿਹੜੀ ਸਜ਼ਾ ਹੋਏਗੀ, ਉਹ ਕਾਨੂੰਨ ਜਿਹੜਾ ਯੂਐਸ ਦਾ ਹੈਗਾ, ਉੱਥੋਂ ਦੀ ਅਦਾਲਤ ਹੈ, ਉਹ ਸਹੀ ਸਜ਼ਾ ਸੁਣਾਏਗੀ। ਸਾਡਾ ਫਿਕਰ ਇੱਕ ਜਿਹੜਾ ਸੀਗਾ, ਆਪਾਂ ਕੱਲ ਵੀ ਜਿਹੜਾ ਜ਼ਿਕਰ ਕੀਤਾ ਹੈ, ਸੋ ਉਹਨੂੰ ਅੱਜ ਫਿਰ ਦੁਬਾਰਾ ਇੱਕ ਵਾਰੀ ਆਪਾਂ ਰਿਪੀਟ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਪ੍ਰੋਬਲਮ ਹੈਗੀ ਆ, ਪ੍ਰੋਬਲਮ ਕਿੱਥੇ ਆ ਰਹੀ ਹੈ? ਜਦੋਂ ਅਸੀਂ ਅ, ਵਾਧੂ ਦਾ ਭਾਰ ਪਾ ਰਹੇ ਹਾਂ, ਵਾਧੂ ਵੀਵਰਸ਼ਿਪ ਲੈਣ ਕਰਕੇ ਅਸੀਂ ਵੀਡੀਓਜ਼ ਸ਼ੇਅਰ ਕੀਤੀਆਂ, ਅ, ਉਹ ਉਹ ਜਿਹੜੀ ਸੀਸੀਟੀਵੀ ਦੀ ਬਣੀ ਹੋਈ ਘਟਨਾ ਦੀ ਵੀਡੀਓ ਹੈਗੀ ਆ, ਉਹ ਬੜੇ ਵੱਡੇ ਪੱਧਰ ਦੇ ਉੱਤੇ ਸ਼ੇਅਰ ਕੀਤੀ ਗਈ। ਦੱਸਿਆ ਜਾ ਰਿਹਾ ਸੀ ਕੱਲ ਇੱਕ ਕਰੀਬੀ ਜਿਹੜਾ ਹੈਗਾ ਹਰਜਿੰਦਰ ਸਿੰਘ ਦਾ, ਉਹ ਟਿਕਟੌਕ ਤੇ ਇੱਕ ਵੀਡੀਓ ਬਣਾ ਕੇ ਦੱਸ ਰਿਹਾ ਸੀ ਕਿ ਹੋਇਆ ਕੀ ਹੈ। ਇਹ ਘਟਨਾ ਤੋਂ ਬਾਅਦ ਹਰਜਿੰਦਰ ਸਿੰਘ ਨੂੰ ਕਿਹਾ ਗਿਆ ਪੁਲਿਸ ਵੱਲੋਂ ਕਿ ਤੂੰ ਇੱਥੇ ਕਿਤੇ ਹੋਟਲ ਲੈ ਕੇ, ਮੋਟਲ ਲੈ ਕੇ ਰਹਿ ਲੈ ਤੇ ਜੇ ਸਾਨੂੰ ਲੋੜ ਪਈ ਤੇ ਤੈਨੂੰ ਸੱਦਾਂਗੇ। ਸੋ ਹਰਜਿੰਦਰ ਸਿੰਘ ਇਸ ਘਟਨਾ ਤੋਂ ਬਾਅਦ ਉੱਥੇ ਮੋਟਲ ਲੈਂਦਾ ਹੈ ਤੇ ਉੱਥੇ ਰਹਿਣ ਲੱਗ ਪੈਂਦਾ। ਅ, ਇੱਕ ਦਾ ਇੱਕ ਅੱਧਾ ਦਿਨ, ਇੱਕ ਦੋ ਰਾਤਾਂ ਉੱਥੇ ਕੱਟ ਕੇ ਤੇ ਆਪਣੇ ਪਿੰਡ ਕੈਲੀਫੋਰਨੀਆ ਜਿਹੜਾ ਹੈਗਾ ਉਹ ਵਾਪਸ ਆ ਜਾਂਦਾ, ਕਿਉਂਕਿ ਫਲੋਰੀਡਾ ਦੇ ਵਿੱਚ ਇਹ ਘਟਨਾ ਹੋਈ ਸੀ ਤੇ ਉਹਨੂੰ ਫਿਰ ਉਹਨੇ ਫਲਾਈਟ ਲਈ ਹੈ ਤੇ ਉਹ ਆਪਣੇ ਕੈਲੀਫੋਰਨੀਆ ਆ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ, ਕਹਿੰਦੇ ਇਹ ਵੀਡੀਓ ਜਿਹੜੀ ਹੈਗੀ ਹੈ ਨਾ ਸੀਸੀਟੀਵੀ ਦੀ, ਇਹ ਮਾਲਕ ਦੇ ਕੋਲ ਸੀ, ਟਰਾਂਸਪੋਰਟ ਦੇ ਮਾਲਕ ਦੇ ਕੋਲ। ਉਹਨੇ ਆਪਣੇ ਬਾਕੀ ਡਰਾਈਵਰਾਂ ਨੂੰ ਦੱਸਣ ਲਈ ਕਿ ਭਾਈ ਇਸ ਤਰ੍ਹਾਂ ਹੋ ਸਕਦਾ ਹੈ, ਤੁਸੀਂ ਵੀ ਅੱਗੋਂ ਸਾਵਧਾਨ ਰਹਿਣਾ ਹੈ, ਉਹ ਵੀਡੀਓ ਕਲਿੱਪ ਜਿਹੜਾ ਹੈਗਾ ਆਪਣੇ ਗਰੁੱਪ ਦੇ ਵਿੱਚ ਪਾ ਦਿੱਤਾ, ਮਤਲਬ ਹੋਰ ਡਰਾਈਵਰਾਂ ਨੂੰ ਵੀ ਭੇਜ ਦਿੱਤਾ। ਤੇ ਉਹਦੇ ਨਾਲ ਕੀ ਹੋਇਆ ਫਿਰ ਕਿ ਉਹ ਕਲਿੱਪ ਜਿਹੜਾ ਵਾਇਰਲ ਹੋ ਜਾਂਦਾ, ਫਿਰ ਆਪਣੇ ਬੰਦੇ ਅੱਗੇ ਵਾਇਰਲ ਕਰ ਗਏ। ਉਹ ਵਾਇਰਲ ਜਦੋਂ ਹੋਇਆ, ਉਹ ਗੋਰਿਆਂ ਤੱਕ, ਅਮਰੀਕਨਾਂ ਅਮਰੀਕਨਾਂ ਤੱਕ ਕਹੀਏ ਆਪਾਂ, ਉਹ ਪਹੁੰਚ ਜਾਂਦਾ ਤੇ ਫਿਰ ਇਹ ਨਿਊਜ਼ ਹਾਈਲਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ। ਕਹਿੰਦੇ ਆ ਹਰਜਿੰਦਰ ਸਿੰਘ ਪਹਿਲਾ ਹਫਤਾ ਜਿਹੜਾ ਹੈਗਾ ਉਹ ਠੀਕ ਠਾਕ ਰਿਹਾ, ਉਹਦੀ ਗ੍ਰਿਫਤਾਰੀ ਨਹੀਂ ਹੋਈ। ਸੋ ਕੇਸ ਚੱਲਣਾ ਸੀ, ਮਤਲਬ ਕੇਸ ਤਾਂ ਚੱਲਣਾ ਹੀ ਸੀਗਾ, ਇਹ ਨਹੀਂ ਹੈ ਕਿ ਉਹਨੂੰ ਕੁਝ ਵੀ ਨਹੀਂ ਹੋਣਾ ਸੀ, ਪਰ ਉਹਨਾਂ ਨੇ ਛੱਡ ਦਿੱਤਾ ਸੀ ਪੁਲਿਸ ਨੇ ਕਿ ਐਡੀ ਵੱਡੀ ਗੱਲ ਨਹੀਂ, ਐਕਸੀਡੈਂਟ ਹੋਇਆ, ਠੀਕ ਹੈ, ਮੌਤ ਹੋਈ ਹੈ, ਤਿੰਨ ਮੌਤਾਂ ਹੋਈਆਂ ਨੇ, ਪਰ ਫਿਰ ਵੀ ਉਹਦਾ ਕੇਸ ਚੱਲੀ ਜਾਣਾ ਸੀ। ਜਦੋਂ ਸਜ਼ਾ ਹੁੰਦੀ ਤੇ ਹਰਜਿੰਦਰ ਸਿੰਘ ਨੂੰ ਫੜ ਕੇ ਉਹਨਾਂ ਨੇ ਅੰਦਰ ਦੇ ਦੇਣਾ ਸੀਗਾ। ਸੋ ਹੁੰਦਾ ਕੀ ਹੈ, ਹਫਤਾ ਕਹਿੰਦੇ ਆ ਵੀ ਹਰਜਿੰਦਰ ਸਿੰਘ ਨੂੰ ਕੋਈ ਵੀ ਅਰੈਸਟ ਜਿਹੜੀ ਉਹਦੀ ਨਹੀਂ ਪਈ। ਜਦੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਤੇ ਉਸ ਤੋਂ ਬਾਅਦ ਫਿਰ ਕੀ ਹੁੰਦਾ ਵੀ ਆਪਸੀ ਸਟੇਟਾਂ ਦਾ ਚੱਕਰ ਪੈ ਜਾਂਦਾ ਵੀ ਫਲੋਰੀਡਾ ਵਾਲੇ ਕਹਿੰਦੇ ਵੀ ਭਾਈ ਤੁਹਾਡੇ ਕੈਲੀਫੋਰਨੀਆ ਤੋਂ ਟਰੱਕ ਡਰਾਈਵਰ ਆਉਂਦਾ ਤੇ ਫਲੋਰੀਡਾ ਦੇ ਵਿੱਚ ਆ ਕੇ ਤੇ ਉਹਨੇ ਐਕਸੀਡੈਂਟ ਕੀਤਾ ਜਿਹਦੇ ਨਾਲ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ, ਤੇ ਫਿਰ ਫਲੋਰੀਡਾ ਦੀ ਪੁਲਿਸ ਜਿਹੜੀ ਹੈਗੀ ਆ ਉਹ ਕੈਲੀਫੋਰਨੀਆ ਤੋਂ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ ਤੇ ਫਿਰ ਉਹਦੀ ਸੁਣਵਾਈ ਸ਼ੁਰੂ ਹੋ ਜਾਂਦੀ ਹੈ। ਅੱਛਾ, ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਇਹ ਵਾਇਰਲ ਹੋ ਗਿਆ ਸਾਰਾ ਕੁਝ, ਅਮਰੀਕਨਾਂ ਤੱਕ ਜਦੋਂ ਪਹੁੰਚ ਗਈ ਗੱਲ ਜਾਂ ਕੈਨੇਡੀਅਨ ਲੋਕਾਂ ਤੱਕ ਪਹੁੰਚ ਗਈ ਜਾਂ ਫਿਰ ਆਸਟ੍ਰੇਲੀਅਨਸ ਤੱਕ ਪਹੁੰਚ ਗਈ, ਤਾਂ ਉਹਨਾਂ ਨੇ ਇਹਦੇ ਉੱਤੇ ਆਪਣੇ ਆਪਣੇ ਵਿਅੰਗ ਕੱਸਣੇ ਸ਼ੁਰੂ ਕਰ ਦਿੱਤੇ, ਕਿਉਂਕਿ ਮੌਕਾ ਚਾਹੀਦਾ ਇਹਨਾਂ ਲੋਕਾਂ ਨੂੰ ਵੀ ਕਿ ਇਮੀਗ੍ਰੈਂਟਸ ਦੇ ਖਿਲਾਫ ਕਦੋਂ ਤੇ ਕਿਹੜਾ ਜਿਹੜਾ ਸਮਾਂ ਇਹੋ ਜਿਹਾ ਆਵੇ ਕਿ ਉਹ ਬੋਲਣ। ਸੋ ਉਹਨਾਂ ਨੂੰ ਇਹ ਸਮਾਂ ਮਿਲਿਆ ਕਿ ਜਦੋਂ ਇੱਕ ਪਟਕੇ ਵਾਲਾ ਮੁੰਡਾ ਜਿਹੜਾ ਹੈਗਾ ਉਹ ਯੂ ਟਰਨ ਲੈ ਰਿਹਾ ਤੇ ਉਹਦੇ ਵਿੱਚ ਗੱਡੀ ਵੱਜਦੀ ਦਿਖਦੀ ਹੈ, ਤੇ ਗੋਰਿਆਂ ਨੇ ਇਹਦੇ ਉੱਤੇ ਫਿਰ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਤੌਰ ਦੇ ਉੱਤੇ ਟਿਕਟੌਕ ਤੇ ਵੀਡੀਓ, ਇੰਸਟਾਗ੍ਰਾਮ ਦੇ ਉੱਤੇ ਵੀਡੀਓ ਪਾਉਣ ਲੱਗ ਪਏ। ਫਿਰ ਇਹਨੂੰ ਨਿਊਜ਼ ਚੈਨਲ ਵੀ ਜਿਹੜੇ ਹੈਗੇ ਉਹ ਕਵਰੇਜ ਦੇਣ ਲੱਗ ਪਏ, ਜਿਹਦੇ ਨਾਲ ਇਹ ਕੇਸ ਜਿਹੜਾ ਹੈਗਾ ਉਹ ਜ਼ਿਆਦਾ ਹਾਈਲਾਈਟ ਹੋ ਗਿਆ। ਅਸੀਂ ਪਿਛਲੀ ਵੀਡੀਓ 'ਚ ਇਹ ਗੱਲ ਕਹੀ ਸੀ ਵੀ ਹਾਈਲਾਈਟ ਹੋਣ ਦੇ ਨਾਲ ਕਿਤੇ ਪ੍ਰਭਾਵ ਪ੍ਰਭਾਵ ਦੇ ਵਿੱਚ ਆ ਕੇ ਲੋਕਲ ਲੋਕਾਂ ਦੇ ਜਾਂ ਜੋ ਇੱਕ ਮਾਹੌਲ ਸਿਰਜਿਆ ਗਿਆ ਉਹਦੇ ਉਹਦੇ ਪ੍ਰਭਾਵ ਦੇ ਵਿੱਚ ਆ ਕੇ ਕਿਤੇ ਅਦਾਲਤ ਐਦਾਂ ਦਾ ਫੈਸਲਾ ਨਾ ਲੈ ਲਵੇ ਜਿਹਦੇ ਵਿੱਚ ਹਰਜਿੰਦਰ ਸਿੰਘ ਦੀ ਸਾਰੀ ਲਾਈਫ ਖਰਾਬ ਹੋ ਜਾਵੇ। ਦੇਖੋ, ਉਹਦੀ ਗਲਤੀ ਹੈ, ਅਸੀਂ ਕਦੀ ਵੀ ਬਰੀ ਨਹੀਂ ਕਰ ਸਕਦੇ ਕਿ ਹਰਜਿੰਦਰ ਸਿੰਘ ਦੀ ਗਲਤੀ ਨਹੀਂ ਹੈ। ਉਹਨੇ ਗਲਤੀ ਕੀਤੀ ਹੈ ਯੂ ਟਰਨ ਲੈ ਕੇ। ਤੇ ਉਹ ਮੁੰਡਾ ਕੱਲ ਇਹ ਵੀ ਦੱਸ ਰਿਹਾ ਸੀਗਾ, ਜਿਹੜਾ ਉਹਦਾ ਕਰੀਬੀ ਹੈਗਾ, ਉਹ ਕਹਿੰਦਾ ਵੀ ਵੀਹ ਮਿੰਟ ਹਰਜਿੰਦਰ ਸਿੰਘ ਪਹਿਲਾਂ ਰੋਡ ਤੇ ਸਾਈਡ ਤੇ ਲਾ ਕੇ ਟਰਾਲਾ ਤੇ ਉਹ ਵੇਟ ਕਰਦਾ ਰਿਹਾ ਕਿ ਪਿੱਛੋਂ ਕੋਈ ਗੱਡੀ ਆਉਂਦੀ ਤਾਂ ਨਹੀਂ। ਸੋ ਵੀਹ ਮਿੰਟ ਉਡੀਕ ਕੇ ਜਦੋਂ ਉਹਨੇ ਦੇਖਿਆ ਵੀ ਇਹ ਸੇਫ ਹੈ ਕੰਮ, ਤਾਂ ਉਹਨੇ ਫੇਰ ਯੂ ਟਰਨ ਲਿਆ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਇਹ ਨਹੀਂ ਕਹਿਣ ਦੀ ਕੋਸ਼ਿਸ਼ ਕਰ ਰਹੇ ਕਿ ਹਰਜਿੰਦਰ ਦਾ ਪੱਖ ਪੂਰਦੇ ਪਏ ਆ, ਪਰ ਕਹਿੰਦੇ ਆ ਵੀ ਉਹੀ ਗੱਲ ਹੋਈ ਵੀ ਜਦੋਂ ਉਹਨੇ ਟਰਨ ਲੈਣਾ ਸ਼ੁਰੂ ਕੀਤਾ ਤੇ ਪਿੱਛੋਂ ਅਚਾਨਕ ਗੱਡੀ ਆਈ ਆ, ਉਹ ਵੱਜ ਗਈ ਵਿੱਚ। ਸੋ ਜੋ ਗਲਤੀ ਹੈਗੀ ਉਹ ਹੈਗੀ ਆ ਕਿ ਯੂ ਟਰਨ ਨਾ ਲਿਆ ਜਾਂਦਾ ਤਿੰਨ ਮੌਤਾਂ ਨਾ ਹੁੰਦੀਆਂ, ਪਰ ਉਹਨੇ ਯੂ ਟਰਨ ਲੈ ਕੇ ਤੇ ਇਹ ਬੜੀ ਵੱਡੀ ਗਲਤੀ ਕੀਤੀ ਜਿਹਦੇ ਨਾਲ ਤਿੰਨ ਘਰਾਂ ਦੇ ਚਿਰਾਗ ਜਿਹੜੇ ਆਪਾਂ ਕਵਾਂਗੇ ਕਿ ਉਹ ਬੁਝ ਗਏ ਆ। ਸੋ ਹੁਣ ਇੱਥੇ ਹੋਇਆ ਕੀ ਹੈ, ਹੁਣ ਜਿਹੜੀ ਇੱਕ ਲਹਿਰ ਬਣ ਗਈ ਕਿ ਲਓ ਜੀ ਇਹ ਬੰਦੇ ਨੂੰ ਤਾਂ ਇੱਕ ਕ੍ਰਿਮੀਨਲ ਦੇ ਤੌਰ ਤੇ ਮਰਡਰ ਜਿਹੜੇ ਇਹਨੇ ਕੀਤੇ ਆ। ਸੋ ਉਹਨੇ ਮਰਡਰ ਨਹੀਂ ਕੀਤੇ, ਉਹਨੇ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਹੋਵੇ, ਜਾਂ ਉਹਨੇ ਜਾਣਬੁੱਝ ਕੇ ਕਿਸੇ ਨੂੰ ਮਾਰਨਾ ਨਹੀਂ ਕੀਤਾ ਵੀ ਮੈਂ ਮਾਰ ਹੀ ਦੇਣੇ ਆ, ਜਾਣਬੁੱਝ ਕੇ ਵੀ ਕਿਸੇ ਦੇ ਉੱਤੇ ਚੱਲਦਾ ਟਰਾਲਾ ਚੜਾ ਦਿੱਤਾ, ਕਿਸੇ ਗੱਡੀ ਦੇ ਵਿੱਚ ਮਾਰਿਆ ਜਾ ਕੇ। ਸੋ ਫਿਰ ਤਾਂ ਮੰਨਿਆ ਵੀ ਤੂੰ ਉਸਨੇ ਭਾਈ ਜਾਣਬੁੱਝ ਕੇ ਜਿਹੜਾ ਇਹ ਸਾਰਾ ਕੁਝ ਕੀਤਾ ਹੈਗਾ। ਹੋਇਆ ਜ਼ਰੂਰ ਹੈ, ਇੱਕ ਉਹਦੀ ਜ਼ਿੰਦਗੀ ਆਪਾਂ ਕਹੀਏ ਵੀ ਸਿੱਧੇ ਰਸਤੇ ਜਾਂਦੀ ਜਾਂਦੀ ਜਦੋਂ ਉਹਨੇ ਆਪਣੀ ਜ਼ਿੰਦਗੀ ਦਾ ਯੂ ਟਰਨ ਲੈ ਲਿਆ ਤੇ ਹੁਣ ਉਹਦੀ ਜ਼ਿੰਦਗੀ ਦਾ ਯੂ ਟਰਨ ਵੱਜਿਆ ਹੋਇਆ ਇਸ ਵੇਲੇ। ਉਹਦੇ ਹਾਲਾਤ ਇਸ ਵੇਲੇ ਨਾਜ਼ੁਕ ਹੋਏ ਹੋਏ ਨੇ। ਹਜੇ ਤੱਕ ਜਿਵੇਂ ਹੁਣ ਆਪਾਂ ਲਹਿਰ ਬਣਾ ਰਹੇ ਹਾਂ, ਅਸੀਂ ਮੀਡੀਆ ਰਾਹੀਂ ਵੀ ਜਿਹੜਾ ਇੱਕ ਲਹਿਰ ਬਣਾਉਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ। ਲਹਿਰ ਕੀ ਹੈ ਕਿ ਇਨਸਾਫ ਹੋਵੇ। ਆਪਾਂ ਇਹ ਨਹੀਂ ਕਹਿੰਦੇ ਸਜ਼ਾ ਘੱਟ ਹੋਵੇ, ਵੱਧ ਹੋਵੇ, ਜੋ ਵੀ ਹੋਵੇ, ਪਰ ਇੱਕ ਇਨਸਾਫ ਜਿਹੜਾ ਹੈਗਾ ਉਹ ਹੋਣਾ ਚਾਹੀਦਾ। ਹਰਜਿੰਦਰ ਦੀ ਸਾਰੀ ਜ਼ਿੰਦਗੀ ਨਾ ਖਰਾਬ ਹੋ ਜਾਵੇ। ਉਹਨੂੰ ਵੀ ਅ, ਅਮਰੀਕਾ ਦੇ ਵਿੱਚ ਸਾਡੇ ਬਹੁਤ ਲੋਕ ਨੇ, ਅ, ਪੰਜਾਬੀ ਭਾਈਚਾਰੇ ਦੇ ਨਾਲ ਸੰਬੰਧਿਤ ਵਕੀਲ ਵੀ ਨੇ, ਅਸੀਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਆਪਣੇ ਤੌਰ ਦੇ ਉੱਤੇ ਹਰਜਿੰਦਰ ਸਿੰਘ ਦਾ ਕੇਸ ਜਿਹੜਾ ਹੈਗਾ ਉਹ ਅ, ਲੜੋ, ਜਿਹਦੇ ਨਾਲ ਕੀ ਹੋਏਗਾ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਲੱਗੂਗਾ ਵੀ ਇਹ ਧਿਰ ਵੀ ਪ੍ਰਭਾਵਸ਼ਾਲੀ ਹੈਗੀ ਆ। ਸੋ ਅਸੀਂ ਆਲਵੇਜ਼ ਇਹ ਅ, ਗੱਲ ਕਹਿੰਦੇ ਰਵਾਂਗੇ ਕਿ ਸਾਨੂੰ ਅਫਸੋਸ ਹੈ, ਇਹ ਮੌਤਾਂ ਜਿਹੜੀਆਂ ਹੋਈਆਂ ਨੇ ਇਹ ਨਹੀਂ ਸੀ ਹੋਣੀਆਂ ਚਾਹੀਦੀਆਂ। ਹਰਜਿੰਦਰ ਸਿੰਘ ਨੇ ਗਲਤੀ ਕੀਤੀ ਹੈ ਜਿਹਦੇ ਨਾਲ ਇੱਕ ਅ, ਸਾਰੀ ਕਮਿਊਨਿਟੀ ਦੇ ਵਿੱਚ ਆਪਾਂ ਕਹੀਏ ਵੀ ਇੱਕ ਇਸ ਤਰ੍ਹਾਂ ਦਾ ਨੈਰੇਟਿਵ ਬਣ ਗਿਆ, ਅ, ਅਮਰੀਕਨਾਂ ਦੇ ਵਿੱਚ ਵੀ ਇਹ ਨੈਰੇਟਿਵ ਬਣ ਗਿਆ ਕਿ ਲਓ ਜੀ ਇਹ ਪਟਕਿਆਂ ਵਾਲੇ, ਇਹ ਪੱਗਾਂ ਵਾਲੇ ਜਿਹੜੇ ਨੇ ਇਹ ਖਰਾਬ ਕਰਦੇ ਆ, ਇਹ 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 ਮਤਲਬ ਕਿ ਰੂਲ ਫੋਲੋ ਨਹੀਂ ਕਰਦੇ। ਇਹ ਬੇਸ਼ੱਕ ਇਸ ਤਰ੍ਹਾਂ ਹੋਇਆ ਹੈਗਾ, ਪਰ ਕਿਤੇ ਨਾ ਕਿਤੇ ਦੇਖੋਗੇ ਨਾ ਤੁਸੀਂ, ਝਾਤੀ ਮਾਰ ਕੇ ਦੇਖੋ, ਗੂਗਲ ਤੇ ਆਪ ਸਰਚ ਕਰ ਲਿਓ ਵੀ ਅਮਰੀਕਾ ਦੇ ਵਿੱਚ ਸਭ ਤੋਂ ਵੱਧ ਕਮਿਊਨਿਟੀ ਕਿਹੜੀ ਜਿਹੜੀ ਹੈ ਕ੍ਰਾਈਮ ਕਰਦੀ ਹੈ, ਉਹਦੇ ਵਿੱਚ ਮੈਕਸੀਕੇ ਸਭ ਤੋਂ ਪਹਿਲਾਂ ਆਉਣਗੇ, ਮੈਕਸੀਕਨ ਲੋਕ ਕ੍ਰਾਈਮ ਦੇ ਵਿੱਚ ਸਭ ਤੋਂ ਪਹਿਲਾਂ ਆਉਣਗੇ। ਸੋ ਉਸ ਤੋਂ ਬਾਅਦ ਹੋਰ ਕਮਿਊਨਿਟੀਆਂ ਜਿਹੜੀਆਂ ਨੇ ਉਹ ਆ ਜਾਂਦੀਆਂ ਹੈ ਨਾ। ਸੋ ਪੰਜਾਬੀਆਂ ਦਾ ਜੇ ਕਹੀਏ ਵੀ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਕਰਨੀ, ਰੂਲ ਨਾ ਫੋਲੋ ਕਰਨੇ, ਇਹ ਬਹੁਤ ਘੱਟ ਹੈ, ਲੈਸ ਆ ਬਾਕੀਆਂ ਨਾਲੋਂ। ਸੋ ਇਹ ਗੱਲ ਵੀ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਆ। ਬਾਕੀ ਸਾਨੂੰ ਆਸ ਹੈਗੀ ਆ ਕਿ ਠੀਕ ਠਾਕ ਜਿਹੜੀ ਸਜ਼ਾ ਦੇ ਕੇ ਤੇ ਇਹ ਕੰਮ ਜਿਹੜਾ ਹੈਗਾ ਅ, ਖਤਮ ਹੋ ਜਾਏਗਾ, ਡਿਪੋਰਟ ਹੋਏਗਾ ਹਰਜਿੰਦਰ ਸਿੰਘ, ਕਿਉਂਕਿ ਇਹ ਜਿਹੜੀ ਗਲਤੀ ਦੀ ਹੈ, ਕਿਉਂਕਿ ਹੈ ਵੀ ਇਲੀਗਲ ਆ, ਮੈਕਸੀਕੋ ਰਾਹੀਂ ਐਂਟਰ ਹੋਇਆ, ਅਜ਼ਾਈਲਮ ਮੰਗੀ, ਅਜ਼ਾਈਲਮ ਮਿਲੀ ਨਹੀਂ ਤੇ ਚਲੋ ਉਹ ਅੱਗੇ ਕੰਮ ਕਰਨ ਲੱਗ ਪਿਆ ਹਨਾ। ਸੋ ਡਿਪੋਰਟ ਹੋ ਜਾਏਗਾ। ਨੁਕਸਾਨ ਤਾਂ ਪਰਿਵਾਰ ਦਾ ਵੀ ਹੈ, ਪਰਿਵਾਰ ਦਾ ਨੁਕਸਾਨ ਜਿੱਥੇ ਚਾਲੀ ਪੰਜਾਹ ਲੱਖ ਰੁਪਇਆ ਲਾ ਕੇ ਉਹ ਨੌਜਵਾਨ ਜਿਹੜਾ ਹੈਗਾ ਉਹ ਅਮਰੀਕਾ ਗਿਆ ਹੋਣਾ, ਸੋ ਮਤਲਬ ਕਿ ਅ, ਵਧੀਆ ਜ਼ਿੰਦਗੀ ਗੁਜ਼ਾਰਨ ਦੇ ਲਈ, ਪਰ ਉਹਦੀ ਇੱਕ ਵੱਡੀ ਗਲਤੀ ਨੇ ਇਹ ਸਾਰਾ ਕੰਮ ਜਿਹੜਾ ਹੈਗਾ ਉਹ ਤਹਿਸ ਨਹਿਸ ਕਰਕੇ ਰੱਖ ਦਿੱਤਾ। ਸੋ ਅ, ਇੱਕ ਪਟੀਸ਼ਨ ਚੱਲੀ ਹੈ, ਹੁਣ ਆਪਾਂ ਪਟੀਸ਼ਨ ਦੀ ਵੀ ਗੱਲ ਕਰ ਲਈਏ। ਪਟੀਸ਼ਨ ਚੱਲਦੀ ਹੈ ਕਹਿੰਦੇ ਆਸਟ੍ਰੇਲੀਆ ਤੋਂ, ਆਸਟ੍ਰੇਲੀਆ ਤੋਂ ਚੱਲੀ ਪਟੀਸ਼ਨ ਜਿਹਦੇ ਵਿੱਚ ਲਿਖ ਦਿੱਤਾ ਗਿਆ ਕਿ ਭਾਈ ਪੰਤਾਲੀ ਸਾਲ ਦੀ ਕੈਦ ਹੋ ਗਈ ਹੈ ਹਰਜਿੰਦਰ ਸਾਲ ਅ, ਹਰਜਿੰਦਰ ਸਿੰਘ ਨੂੰ। ਸੋ ਜੋ ਕਿ ਖਬਰ ਹਜੇ ਤੱਕ ਵੀ ਝੂਠੀ ਹੈ, ਹਜੇ ਤੱਕ ਵੀ ਆਪਾਂ ਕਹੀਏ ਵੀ ਕੋਈ ਸਜ਼ਾ ਜਿਹੜੀ ਹੈ ਹਰਜਿੰਦਰ ਸਿੰਘ ਨੂੰ ਨਹੀਂ ਹੋਈ, ਉਹ ਹਜੇ ਵੀ ਸੁਣਵਾਈ ਚੱਲ ਰਹੀ ਹੈ। ਇਧਰੋਂ ਉਧਰੋਂ ਸਾਰੀਆਂ ਜਿਹੜੀਆਂ ਤਹਿਕੀਕਾਤ ਜਾਂ ਫਿਰ ਜੱਜ ਨੇ ਜਦੋਂ ਪੂਰਾ ਉਹ ਪਹੁੰਚਣਾ ਹੁੰਦਾ, ਪੀਕ ਤੱਕ ਪਹੁੰਚ ਕੇ ਉਹਨੇ ਸਾਰੀ ਗੱਲਬਾਤ ਦੇਖਣੀ ਹੁੰਦੀ ਹੈ, ਫਿਰ ਉਹਨੇ ਟਾਈਮ ਲੈਣਾ ਹੁੰਦਾ। ਹਜੇ ਤੁਸੀਂ ਦੇਖੋ ਜਦੋਂ ਸੁਣਵਾਈ ਖਤਮ ਹੋ ਜਾਂਦੀ ਹੈ ਨਾ, ਅ, ਇਸ ਕੇਸ ਦੀ ਸੁਣਵਾਈ ਜਦੋਂ ਖਤਮ ਹੋ ਗਈ, ਫਿਰ ਜੱਜ ਟਾਈਮ ਲਊਗਾ, ਉਹ ਪੰਦਰਾਂ ਦਿਨ ਲੈਂਦਾ ਹੈ, ਮਹੀਨਾ ਮਹੀਨਾ ਲੈਂਦਾ ਹੈ ਜਾਂ ਦੋ ਮਹੀਨੇ ਲੈਂਦਾ ਹੈ ਕਿ ਮੈਂ ਉਸ ਦਿਨ ਫਲਾਨੀ ਤਰੀਕ ਨੂੰ ਆਪਣਾ ਡਿਸੀਜਨ ਸੁਣਾਵਾਂਗਾ। ਸੋ ਫਿਰ ਉਹ ਟਾਈਮ ਲਏਗਾ, ਉਹਦੇ ਵਿੱਚ ਉਹ ਸੋਚੇਗਾ, ਸਾਰੇ ਪੱਖ ਦੇਖੇਗਾ, ਫਿਰ ਉਹਨੇ ਜਾ ਕੇ ਸਜ਼ਾ ਜਿਹੜੀ ਹੈਗੀ ਆ ਉਹ ਸੁਣਾਉਣੀ ਆ। ਸੋ ਪਟੀਸ਼ਨ ਦੇ ਉੱਤੇ ਪੰਦਰਾਂ ਲੱਖ ਬੰਦਿਆਂ ਦੇ, ਡੇਢ ਮਿਲੀਅਨ ਬੰਦੇ ਦੇ ਸਾਈਨ ਹੋ ਗਏ, ਆਪਾਂ ਇਹ ਵੀ ਕਹਿ ਲਈਏ ਵੀ ਅਠਾਰਾਂ ਲੱਖ ਦੇ ਹੀ ਹੋ ਚੱਲੇ ਆ ਹੁਣ ਤਾਂ। ਸੋ ਉਹਦੇ ਉੱਤੇ ਸਾਈਨ ਹੋਏ, ਉਹਦੇ ਉੱਤੇ ਇੱਕ ਅ, ਨਾਲ ਹੀ ਕਿਸੇ ਨੇ ਜਿਹਨੇ ਬਣਾਉਣ ਵਾਲੇ ਨੇ ਪਟੀਸ਼ਨ, ਜਿਹੜੇ ਪਟੀਸ਼ਨ ਪਾਉਣ ਵਾਲਾ ਹੈਗਾ ਉਹਨੇ ਨਾਲ ਹੀ ਲਾਇਆ ਹੋਇਆ ਉੱਥੇ ਬਟਨ ਵੀ ਤੁਸੀਂ ਡੋਨੇਟ ਵੀ ਕਰ ਸਕਦੇ ਹੋ। ਸੋ ਲੋਕਾਂ ਨੇ ਡੋਨੇਟ ਵੀ ਕੀਤੇ ਕੀਤੇ ਆ, ਦਸ ਦਸ ਡਾਲਰ, ਦਸ ਦਸ ਪਾਉਂਡ ਉੱਥੇ ਡੋਨੇਟ ਵੀ ਹੋਏ ਆ। ਸੋ ਪਰਿਵਾਰ ਵਾਲਿਆਂ ਦਾ ਕਹਿਣਾ ਕਿ ਭਾਈ ਸਾਨੂੰ ਪਤਾ ਹੀ ਨਹੀਂ, ਸਾਨੂੰ ਕੋਈ ਪੈਸਾ ਵੀ ਨਹੀਂ ਆਇਆ ਉਸ ਚੀਜ਼ ਦਾ, ਤੇ ਪੈਸਾ ਲੈ ਕੌਣ ਗਿਆ? ਹੁਣ ਇਹ ਵੀ ਕੁੰਡੀ ਹੈਗੀ ਹੈ ਨਾ ਵੀ ਪਟੀਸ਼ਨਰ ਜਿਹਨੇ ਬਣਾਈ ਹੈ, ਉਹਨੇ ਇੱਕ ਤਾਂ ਲੋਕਾਂ ਦੇ ਇਮੋਸ਼ਨਸ ਦੇ ਨਾਲ ਉਹ ਖੇਡਿਆ। ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਉਹ ਪਟੀਸ਼ਨ ਪੂਰੀ ਤਰੀਕੇ ਨਾਲ ਗਲਤ ਹੋ ਸਕਦੀ ਆ, ਪਰ ਬਣਾਈ ਗਈ ਮਿਸ ਇਨਫੋਰਮੇਸ਼ਨ ਦੇ ਵਿੱਚੋਂ ਹੈ। ਜਿੱਦਾਂ ਲਿਖਿਆ ਗਿਆ ਪੰਤਾਲੀ ਸਾਲ ਦੀ ਜਿਹੜੀ ਕੈਦ ਆ ਉਹ ਹੋ ਗਈ ਹੈ। ਸੋ ਉਹਦੇ ਵਿੱਚ ਫਿਰ ਇਹ ਵੀ ਹੋ ਸਕਦੀ ਹੈ, ਚਲਾਕੀ ਵੀ ਹੋ ਸਕਦੀ ਹੈ ਕਿ ਪਟੀਸ਼ਨ ਬਣਾਈਏ ਤੇ ਪੈਸਾ ਜਿਹੜਾ ਹੈਗਾ ਉਹ ਇਕੱਠਾ ਕਰੀਏ। ਕੁਝ ਵੀ ਹੋ ਸਕਦਾ ਇਸ ਪਟੀਸ਼ਨ ਦੇ ਵਿੱਚ। ਖੈਰ, ਇਹ ਪਟੀਸ਼ਨ ਜਿਹੜੀ ਹੈਗੀ ਆ ਉਹ ਉਹ ਪਹੁੰਚ ਗਈ ਹੈ, ਸਰਕਾਰਾਂ ਤੱਕ ਵੀ ਪਹੁੰਚ ਗਈ ਹੈ। ਇਸ ਗੱਲ ਦੀ ਉਹ ਚੱਲ ਰਹੀ ਹੈ, ਚਰਚਾ ਚੱਲ ਰਹੀ ਹੈ ਕਿ ਅਠਾਰਾਂ ਲੱਖ ਦੇ ਉੱਤੇ ਸਾਈਨ ਹੋ ਗਿਆ, ਪਰ ਕੀ ਉਹ ਸਹਾਈ ਹੋਏਗੀ ਜਾਂ ਫਿਰ ਹੋਰ ਮਤਲਬ ਵਰਸ ਕਰੂਗੀ ਕੇਸ ਨੂੰ, ਇਹਦੇ ਬਾਰੇ ਹਜੇ ਨਹੀਂ ਕਿਹਾ ਜਾ ਸਕਦਾ, ਕਿਉਂਕਿ ਲਿਖਣਾ ਨਹੀਂ ਸੀ ਚਾਹੀਦਾ ਉਹਦੇ ਵਿੱਚ ਕਿ ਪੰਤਾਲੀ ਸਾਲ ਦੀ ਕੈਦ ਜਿਹੜੀ ਹੈ ਉਹ ਹੋ ਗਈ ਹਰਜਿੰਦਰ ਨੂੰ। ਹੁਣ ਆਉਂਦੇ ਦਿਨਾਂ ਦੇ ਵਿੱਚ ਇਹ ਚੱਲਣਾ ਸਾਰਾ ਕੁਝ, ਇਹਦੇ ਉੱਤੇ ਜਿਹੜੀ ਗੱਲਬਾਤ ਹੈਗੀ ਆ ਆਪਾਂ ਆਪਣੇ ਦਰਸ਼ਕਾਂ ਨੂੰ ਦੱਸਦੇ ਰਵਾਂਗੇ। ਬਾਕੀ ਤੁਹਾਡਾ ਕੋਈ ਸਵਾਲ ਹੈਗਾ ਤੇ ਤੁਸੀਂ ਜ਼ਰੂਰ ਪੁੱਛ ਸਕਦੇ ਹੋ, ਐਡ ਕਰ ਸਕਦੇ ਹੋ।
ਹਾਂ ਜੀ ਦੱਸੋ ਜੀ, ਉਰੇ ਮੇਰਾ ਇੱਕ ਵੱਡਾ ਸਵਾਲ ਤੁਹਾਨੂੰ ਇਹ ਹੈ ਕਿ ਇਸ ਦੇ ਨਾਲ ਜੋ ਗੱਲਾਂ ਚੱਲਦੀ ਪਈਆਂ ਨੇ ਕਿ ਹੁਣ ਬਾਕੀ ਦੇ ਟਰੱਕ ਡਰਾਈਵਰ ਨੇ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣਗੀ, ਉਹਨਾਂ ਨੂੰ ਵੀਜ਼ੇ ਨਹੀਂ ਮਿਲਣਗੇ, ਇਹ ਸੱਚ ਹੈ? ਇਸ ਦੇ ਨਾਲ ਕਿੰਨਾ ਕੁ ਨੁਕਸਾਨ ਹੋਣ ਵਾਲਾ ਹੈ, ਇਹਦੇ ਬਾਰੇ ਜ਼ਰੂਰ ਦੱਸੋ ਸਾਡੇ ਦਰਸ਼ਕਾਂ ਨੂੰ।
ਦੇਖੋ, ਇਹ ਵੀ ਫੇਕ ਨਿਊਜ਼ ਆ। ਹੁਣ ਆਪਣੇ ਲੋਕ ਨਾ ਕਈ ਵਾਰੀ ਕੀ ਹੁੰਦਾ ਵੀ ਜਦੋਂ ਆਪਣੇ ਸਿਰ ਦੇ ਵਿੱਚ ਮਿੱਟੀ ਪਾਉਣ ਲੱਗਦੇ ਨੇ ਤਾਂ ਪਾਈ ਜਾਂਦੇ ਆ <laughs> ਕਿ ਇਹ ਜਿਹੜੀ ਗੱਲ ਹੈ ਇਹ ਵੀ ਆਪਣੇ ਮੀਡੀਆ ਨੇ ਉਡਾ ਦਿੱਤੀ ਹੈ ਕਿ ਭਾਈ ਟਰੱਕ ਜਿਹੜੇ ਕਮਰਸ਼ੀਅਲ ਟਰੱਕ ਡਰਾਈਵਰਾਂ ਵਾਸਤੇ ਵੀਜ਼ੇ ਜਿਹੜੇ ਆ ਉਹ ਬੰਦ ਕਰ ਦਿੱਤੇ ਆ। ਅਮਰੀਕਾ ਦੇ ਵਿੱਚ ਸਦਾ ਹੀ ਲੋੜ ਹੈ ਟਰੱਕ ਡਰਾਈਵਰਾਂ ਦੀ, ਹਨਾ? ਸੋ ਉਹ ਮਤਲਬ ਟਰੱਕਿੰਗ ਇੰਡਸਟਰੀ ਬਹੁਤ ਵੱਡੀ ਆ। ਮਤਲਬ ਕਿ ਸਾਡੇ ਤੁਸੀਂ ਦੇਖੋ ਪੰਜਾਬੀਆਂ ਦੇ ਹੀ ਜਿਹੜੇ ਨੇ ਉਹ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਟਰੱਕ ਜਿਹੜੇ ਉਹ ਚੱਲਦੇ ਆ, ਵੱਡੀਆਂ ਟਰਾਂਸਪੋਰਟਾਂ ਨੇ, ਇਹ ਤੋਂ ਵੀ ਜ਼ਿਆਦਾ ਹੋ ਸਕਦੀਆਂ ਜੇ ਸਾਡੇ ਸਾਨੂੰ ਨਾ ਵੀ ਪਤਾ ਹੋਵੇ ਤਾਂ। ਸੋ ਟਰੱਕ ਡਰਾਈਵਰ ਵੀਜ਼ਾ ਬੰਦ ਕਰ ਦਿੱਤਾ ਜੀ ਇਸ ਘਟਨਾ ਤੋਂ ਬਾਅਦ, ਇਸ ਤਰ੍ਹਾਂ ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈਗੀ। ਸੋ ਐਦਾਂ ਨਹੀਂ ਹੁੰਦਾ ਹੁੰਦਾ ਅਚਾਨਕ ਵੀ ਇਹ ਕੋਈ ਭਾਰਤ ਪਾਕਿਸਤਾਨ ਨਹੀਂ ਹੈਗਾ ਵੀ ਘਟਨਾ ਹੋਈ ਆ, ਅਗਲੇ ਦਿਨ ਨਾਰਾਜ਼ ਹੋ ਕੇ ਜੀ ਵੀਜ਼ੇ ਵਾਲਿਆਂ ਨੇ ਕਹਿ ਦਿੱਤਾ, ਇਮੀਗ੍ਰੇਸ਼ਨ ਵਿਭਾਗ ਨੇ, ਕਿ ਇਦਾਂ ਹੋ ਗਿਆ। ਬਕਾਇਦਾ ਕਾਨੂੰਨ ਬਣਦੇ ਨੇ, ਲਾਅ ਬਣਦੇ ਆ, ਫਿਰ ਉਹ ਉਹਦੇ ਉੱਤੇ ਜਿਹੜਾ ਹੈਗਾ ਉਹ ਉਹ ਕਾਂਗਰਸ ਦੇ ਵਿੱਚ ਜਾਂਦੇ ਨੇ, ਫਿਰ ਜਾ ਕੇ ਪਾਸ ਹੋਣਾ ਜਾਂ ਇਹ ਸਾਰਾ ਕੁਝ ਹੁੰਦਾ ਹੁੰਦਾ ਹੈ ਨਾ। ਸੋ ਇਦਾਂ ਨਹੀਂ ਹੈ ਵੀ ਇੱਕ ਮਿੰਟ ਦੇ ਵਿੱਚ ਹੀ ਆਹ ਘਟਨਾ ਵਾਪਰੀ ਤੇ ਅਗਲੇ ਮਿੰਟ ਉਹਨਾਂ ਨੇ ਉਹ ਕਰ ਦਿੱਤਾ। ਹਾਂ, ਇਹਦੇ ਵਿੱਚ ਇੱਕ ਜਿਹੜੀ ਗੱਲ ਹੋਰ ਜ਼ਰੂਰ ਸਾਹਮਣੇ ਆਈ ਹੈ, ਸਖਤਾਈ ਕਿਉਂ ਹੋਣੀ, ਉਹ ਵੀ ਹੌਲੀ ਹੌਲੀ ਹੋਊਗੀ, ਇਹ ਨਹੀਂ ਕਿ ਇਸ ਘਟਨਾ ਤੋਂ ਬਾਅਦ ਹੋ ਗਈ। ਜਿਵੇਂ ਹਰਜਿੰਦਰ ਸਿੰਘ ਨੂੰ ਨੌਲੇਜ ਨਹੀਂ ਸੀ ਡਰਾਈਵਿੰਗ ਦੇ ਰੂਲਸ ਐਂਡ ਰੈਗੂਲੇਸ਼ਨ ਬਾਰੇ, ਕਈ ਉਹਨੂੰ ਸਾਈਨ ਦਿਖਾਏ ਗਏ, ਉਹਦੇ ਬਾਰੇ ਵੀ ਉਹਨੂੰ ਨੌਲੇਜ ਨਹੀਂ ਸੀਗੀ। ਸੋ ਹੁਣ ਗਵਰਨਮੈਂਟ ਜਿਹੜੀ ਹੈ, ਸਟੇਟਾਂ ਵੱਖ-ਵੱਖ ਇਹ ਪਤਾ ਕਰਨਗੀਆਂ ਕਿ ਡਰਾਈਵਿੰਗ ਲਾਇਸੈਂਸ ਇੰਨਾ ਸੌਖਾ ਫਿਰ ਮਿਲ ਕਿਵੇਂ ਰਿਹਾ, ਕੀ ਇਹਦੇ ਵਿੱਚ ਤਾਂ ਨਹੀਂ ਕੋਈ ਕੁੰਡੀ ਹੈਗੀ। ਸੋ ਉਹ ਵੀ ਚੀਜ਼ ਦਾ ਹੁਣ ਪਤਾ ਪਤਾ ਲਾਇਆ ਜਾਊਗਾ, ਫਿਰ ਸਖਤਾਈ ਜ਼ਰੂਰ ਹੋ ਸਕਦੀ ਹੈ ਹੌਲੀ-ਹੌਲੀ, ਕਿਉਂਕਿ ਘਟਨਾਵਾਂ ਹੀ ਬਦਲਦੀਆਂ ਹੁੰਦੀਆਂ ਨੇ ਮਾਹੌਲ ਨੂੰ। ਸੋ ਫਿਰ ਇਸ ਤਰ੍ਹਾਂ ਹੀ ਤਰੀਕੇ ਦੇ ਨਾਲ ਕੰਮ ਹੋਊਗਾ। ਪਰ ਜਿਹੜਾ ਹੁਣ ਤੱਕ ਦੀ ਘੜੀ ਜਿਹੜੀ ਆਪਾਂ ਕਹਿ ਲਈਏ, ਜਦੋਂ ਤੱਕ ਅਸੀਂ ਗੱਲ ਕਰ ਰਹੇ ਹਾਂ, ਤੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਪਰਿਵਾਰ ਦੇ ਨਾਲ ਲੋਕੀ ਮਿਲ ਰਹੇ ਨੇ, ਟੀਵੀ ਚੈਨਲਸ ਉਹਨਾਂ ਦੇ ਨਾਲ ਜਾ ਕੇ ਇੰਟਰਵਿਊਜ਼ ਕਰ ਰਹੇ ਨੇ। ਮਤਲਬ ਘਰ ਦੇ ਵਿੱਚ ਇਕੱਲੀ ਮਾਂ ਹੈ, ਫਾਦਰ ਕਹਿੰਦੇ ਨਹੀਂ ਹੈ ਉਹਨਾਂ ਦਾ ਹਰਜਿੰਦਰ ਦਾ, ਤੇ ਉਹ ਵੀ ਮਤਲਬ ਡਿਪਰੈਸ਼ਨ ਦੇ ਵਿੱਚ ਨੇ ਇਸ ਵੇਲੇ, ਬੜੇ ਸੈਡ ਨੇ ਕਿ ਹੋਇਆ ਕੀ ਹੈ, ਕੀ ਘਟਨਾ ਵਾਪਰ ਗਈ ਹੈ, ਕਿਉਂਕਿ ਅਠਾਈ ਸਾਲ ਦੀ ਉਮਰ ਹੈ ਮੁੰਡੇ ਦੀ ਹਜੇ। ਸੋ ਜਿਵੇਂ ਵੱਡੀਆਂ ਅਫਵਾਹਾਂ ਫੈਲਾਈਆਂ ਗਈਆਂ ਪੰਤਾਲੀ ਸਾਲ ਦੀ ਕੈਦ ਹੋ ਗਈ, ਫਿਰ ਤਾਂ ਉਹਦੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਲੰਘ ਜੂਗੀ। ਇਸ ਤਰ੍ਹਾਂ ਅਸੀਂ ਆਸ ਕਰਦੇ ਹਾਂ, ਉਸ ਪਰਮਾਤਮਾ ਦੇ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਭਾਈ ਇਸ ਤਰ੍ਹਾਂ ਨਾ ਹੋਵੇ। ਹਾਂ ਠੀਕ ਹੈ, ਗਲਤੀ ਦੀ ਸਜ਼ਾ ਮਿਲਣੀ ਚਾਹੀਦੀ ਹੈ, ਉਹ ਜਿੰਨੀ ਕੁ ਬਣਦੀ ਹੈ ਥੋੜੀ ਬਹੁਤ ਕਰ ਕਰਾ ਕੇ ਤੇ ਇਹ ਕੰਮ ਜਿਹੜਾ ਹੈਗਾ ਉਹ ਖਤਮ ਹੋਣਾ ਹੋਣਾ ਚਾਹੀਦਾ। ਸੋ ਦੇਖਾਂਗੇ ਆਪਾਂ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ ਇਸ ਉੱਤੇ।
ਹਾਂ ਜੀ ਦੋਸਤੋ, ਤੁਹਾਨੂੰ ਨਾਲ ਜੁੜਨ ਦੇ ਲਈ ਜਿੱਦਾਂ ਹੀ ਕੋਈ ਵੀ ਕਹ ਲਓ ਕਿ ਇਸ਼ੂ ਆਉਂਦਾ ਹੈ, ਚਾਹੇ ਉਹ ਸਿੱਖ ਡਾਇਸਪੋਰਾ ਦਾ ਹੋਵੇ, ਪੰਜਾਬੀ ਡਾਇਸਪੋਰਾ ਦਾ ਹੋਵੇ, ਤੁਸੀਂ ਉਸ ਦੇ ਉੱਤੇ ਕਹਿ ਲਓ ਕਿ ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਦੇ ਹੋ ਅਤੇ ਸਹੀ ਤੁਸੀਂ ਕਹਿ ਲਓ ਕਿ ਜਾਣਕਾਰੀ ਦਰਸ਼ਕਾਂ ਦੇ ਰੱਖਣ ਦੀ ਕੋਸ਼ਿਸ਼ ਕਰਦੇ ਹੋ। ਜਿਵੇਂ ਕਿ ਹੁਣ ਇਸ ਮਾਮਲੇ ਦੇ ਵਿੱਚ ਹਰ ਕਿਸੇ ਨੇ ਆਪਣਾ ਫਾਇਦਾ ਚੱਕਣ ਦੇ ਲਈ ਇੱਕ ਪਟੀਸ਼ਨ ਬਣਾ ਦਿੱਤੀ ਹੈ, ਉੱਦਾਂ ਦੀ ਖਬਰਾਂ ਬਣਾ ਦਿੱਤੀਆਂ ਨੇ। ਖਬਰਾਂ ਅੱਗੇ ਜਿਵੇਂ ਲੱਗਿਆ ਸੀ ਕਿ ਹੁਣ ਟਰੰਪ ਜਿਵੇਂ ਸੈਂਕਸ਼ਨ ਆ ਰਿਹਾ ਹੈ, ਉਹਦੇ ਵਿੱਚ ਇੱਕ ਹੋਰ ਖਬਰ ਕੱਢ ਦਿੱਤੀ ਕਿ ਹੁਣ ਸਾਰੇ ਟਰੱਕ ਡਰਾਈਵਰ ਹੀ ਬੰਦ ਕਰ ਦਿੱਤੇ ਨੇ, ਅਮਰੀਕਾ 'ਚ ਚੱਲਣੇ ਕੋਈ ਨਹੀਂ ਹੈਗੇ। ਤਾਂ ਅਜਿਹੀ ਬਹੁਤ ਕੁਝ ਸ਼ੁਰੂ ਹੋ ਜਾਂਦਾ।
ਹੂੰ
ਤਾਂ ਤੁਸੀਂ ਅਕਸਰ ਹੀ ਕਹਿ ਲਓ ਕਿ ਐਸੇ ਸੱਚਾਈ ਜਿਹੜੀ ਹੁੰਦੀ ਹੈ ਉਹ ਦਰਸ਼ਕਾਂ ਦੇ ਰੱਖਣ ਤੁਹਾਨੂੰ ਜੁੜਨ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਜੋ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ, ਤੇ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੇ ਵੀਡੀਓਜ਼ ਜਿਹੜੀਆਂ ਨੇ ਉਹ ਸਹੀ ਲੱਗਦੀਆਂ, ਜਿਹੜੀ ਜਾਣਕਾਰੀ ਹੈਗੀ ਆ ਉਹ ਸਹੀ ਲੱਗਦੀ ਹੈ। ਸੋ ਜੇਕਰ ਸਹੀ ਲੱਗਦੀ ਹੈ ਤੇ ਸਾਡੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਸਬਸਕ੍ਰਾਈਬ ਜਿਹੜਾ ਹੈਗਾ ਕਰਵਾਇਆ ਕਰੋ ਆਪਣੇ ਤੌਰ ਦੇ ਉੱਤੇ, ਸੋ ਜਿਹਦੇ ਨਾਲ ਕਿ ਸਾਡੀ ਸਪੋਰਟ ਹੋ ਸਕਦੀ ਹੈ ਤੇ ਅਸੀਂ ਹੋਰ ਹੱਲਾਸ਼ੇਰੀ ਦੇ ਨਾਲ ਵਧੀਆ ਟੌਪਿਕਸ ਦੇ ਉੱਤੇ ਵਧੀਆ ਜਾਣਕਾਰੀ ਭਰਪੂਰ ਵੀਡੀਓਜ਼ ਜਿਹੜੀਆਂ ਨੇ ਉਹ ਬਣਾਉਂਦੇ ਰਵਾਂਗੇ। ਧੰਨਵਾਦ ਜੀ।
ਜੀ, ਤੇ ਇਸ ਦੇ ਨਾਲ ਹੀ ਪ੍ਰਾਈਡ ਪੰਜਾਬ ਟੀਵੀ ਦੇਖਦੇ ਦਰਸ਼ਕਾਂ ਤੋਂ ਇਜਾਜ਼ਤ ਲਵਾਂਗੇ। ਧੰਨਵਾਦ।